ਬਿਲਕੁਲ ਇੱਥੋਂ ਸਾਹਮਣੇ ਜਿਹੜਾ ਬਾਰਡਰ ਵੱਲ ਨੂੰ ਪਾਣੀ ਜਾਂਦਾ ਹੈ, ਇਹ ਸਾਰਾ ਪਾਣੀ ਪਾਕਿਸਤਾਨ ਬਾਰਡਰ ਵੱਲ ਨੂੰ ਜਾਣਾ ਹੈ। ਪਾਣੀ ਹੈ ਜਿਹੜਾ ਉਹ ਬਾਰਡਰ ਵੱਲ ਨੂੰ ਛੱਡਿਆ ਜਾ ਰਿਹਾ ਹੈ, ਪਾਕਿਸਤਾਨ ਵੱਲ ਨੂੰ ਛੱਡਿਆ ਜਾ ਰਿਹਾ ਹੈ। ਤੇ ਉਸ ਤੋਂ ਬਾਅਦ ਜਿਹੜਾ ਪਾਣੀ ਜੋ ਸਤਲੁਜ ਦੇ ਵਿੱਚੋਂ ਹੋ ਕੇ ਨਿਕਲਦਾ ਹੈ, ਉਸ ਨੂੰ ਵੀ ਹਰੀਕੇ ਹੈੱਡ ਤੋਂ ਬਾਰਡਰ ਵੱਲ ਨੂੰ ਛੱਡਿਆ ਜਾ ਰਿਹਾ ਹੈ। ਪਾਕਿਸਤਾਨ ਦੇ ਵਿੱਚ ਵੀ ਤੁਸੀਂ ਦੇਖਿਆ ਹੋਣਾ ਖਬਰਾਂ ਦੇ ਵਿੱਚ ਵੀ ਕਿੱਦਾਂ ਉਫਾਨ ਜਿਹੜਾ ਲਗਾਤਾਰ ਹੜ੍ਹ ਜਿਹੜੇ ਆ ਰਹੇ ਨੇ, ਸਿਚੁਏਸ਼ਨ ਬਣੀ ਹੋਈ ਹੈ ਉਹ ਜੀ। ਔਰ ਅੱਜ ਸਵੇਰ ਤੱਕ 2,60,359 ਕਿਊਸਿਕ ਪਾਣੀ ਆ ਜਿਹੜਾ ਬਾਰਡਰ ਵੱਲ ਨੂੰ ਛੱਡਿਆ ਗਿਆ ਹੈ। ਫਲੱ'ਡ ਗੇਟ ਸੀਗੇ ਇੱਥੇ ਦੇ, ਉਹਨਾਂ ਫਲੱ'ਡ ਗੇਟ ਨੂੰ ਸਾਰਿਆਂ ਨੂੰ ਖੋਲ੍ਹ ਦਿੱਤਾ ਗਿਆ ਹੈ ਤਾਂ ਕਿ ਜਿਹੜੇ ਪਾਣੀ ਹੈ ਉਹ ਲਗਾਤਾਰ ਅੱਗੇ ਵਧਦਾ ਰਹੇ। ਸਥਿਤੀ ਹੈ ਉਹ ਹਲੇ ਵੀ ਨਾਜ਼ੁਕ ਹੈ, ਕਿਉਂਕਿ ਸਤਲੁਜ ਦੇ ਨਾਲ ਲੱਗਦੇ ਜਿਹੜੇ ਪਿੰਡ ਨੇ ਉਹ ਵੀ ਡੁੱਬ ਚੁੱਕੇ ਨੇ ਔਰ ਕਈ ਪਿੰਡਾਂ ਦੇ ਵਿੱਚ ਇੰਨਾ ਪਾਣੀ ਵੱਧ ਚੁੱਕਿਆ ਹੈ ਕਿ ਘਰ ਦੇ ਘਰ ਡੁੱਬ ਚੁੱਕੇ ਨੇ। ਇੱਕ ਪਾਸੇ ਰਾਜਸਥਾਨ ਦਾ ਪਾਣੀ ਛੱਡਿਆ ਜਾ ਰਿਹਾ, ਦੂਸਰੇ ਪਾਸੇ ਸਰਹੰਦ ਜਿਹੜੀ ਹੈ ਨਹਿਰ ਹੈ ਉਸ ਦੇ ਵਿੱਚ ਵੀ ਪਾਣੀ ਛੱਡਿਆ ਜਾ ਰਿਹਾ। ਤੇ ਇਹ ਸਤਿ ਸ਼੍ਰੀ ਅਕਾਲ ਜੀ, Mitti ਦੇ ਨਾਲ ਜੁੜ ਚੁੱਕੇ ਹੋ ਤੁਸੀਂ। ਮੈਂ ਹਾਂ ਗੁਰਦੀਪ ਸਿੰਘ ਲੰਮੇ। ਇਸ ਵੇਲੇ ਹਰੀਕੇ ਹੈੱਡ ਤੇ ਮੌਜੂਦ ਹਾਂ ਔਰ ਮੌਕੇ ਦਾ ਜਿਹੜੀ ਸਥਿਤੀ ਤੁਹਾਨੂੰ ਦਿਖਾਉਣੇ ਆ ਕਿ ਹੜ੍ਹਾਂ ਵਾਲੀ ਜਿਹੜੀ ਸਥਿਤੀ ਬਣੀ ਹੋਈ ਸੀਗੀ। ਬਿਆਸ ਦਰਿਆ ਦੇ ਵਿੱਚ ਲਗਾਤਾਰ ਪਾਣੀ ਵੱਧਦਾ ਜਾ ਰਿਹਾ ਸੀ ਪੱਧਰ ਉਸ ਦਾ, ਔਰ ਇਸ ਦੇ ਨਾਲ ਨਾਲ ਸਤਲੁਜ ਦਾ ਪੱਧਰ ਵੀ ਵੱਧਦਾ ਜਾ ਰਿਹਾ ਸੀ। ਤੇ ਹਰੀਕੇ ਹੈੱਡ ਤੇ ਇਸ ਵੇਲੇ ਪਹੁੰਚੇ ਹਾਂ, ਜਾਣਕਾਰੀ ਤੁਹਾਨੂੰ ਸਾਂਝੀ ਕਰ ਦਿੰਦੇ ਹਾਂ ਕਿ ਹਰੀਕੇ ਹੈੱਡ ਤੇ ਜੋ ਪਾਣੀ ਪਹੁੰਚ ਰਿਹਾ ਹੈ, ਬਿਆਸ ਦਰਿਆ ਜਿਹੜਾ ਲਗਾਤਾਰ ਉਫਾਨ ਮਾਰਦਾ ਹੋਇਆ ਅੱਗੇ ਵਧ ਰਿਹਾ ਤੇ ਲਗਾਤਾਰ ਪਾਣੀ ਇਸ ਦਾ ਵੱਧਦਾ ਜਾ ਰਿਹਾ ਹੈ। ਔਰ ਦੂਸਰੇ ਪਾਸੇ ਜੇ ਸਤਲੁਜ ਦੀ ਗੱਲ ਕਰੀਏ ਤਾਂ ਸਤਲੁਜ ਦੇ ਵਿੱਚ ਵੀ ਜਿਹੜਾ ਪਾਣੀ ਵਧਿਆ ਹੈ, ਲੇਕਿਨ ਬਿਆਸ ਦਰਿਆ ਦੀ ਜੋ ਜਾਣਕਾਰੀ ਸਾਨੂੰ ਮਿਲੀ ਹੈ ਕਿ ਬਿਆਸ ਦਰਿਆ ਦੇ ਵਿੱਚ ਪਾਣੀ ਜਿਹੜਾ ਹੋਰ ਵਧਿਆ ਹੈ, ਇਸ ਦੇ ਕਰਕੇ ਪਹਿਲੇ ਅਲਰਟ ਜਿਹੜਾ ਕਰ ਦਿੱਤਾ ਗਿਆ ਹੈ। ਲੇਕਿਨ ਦੂਸਰੇ ਪਾਸੇ ਤੁਹਾਨੂੰ ਜਿਹੜੀ ਦਿਖਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਪਾਣੀ ਹੈ ਜਿਹੜਾ ਉਹ ਬਾਰਡਰ ਵੱਲ ਨੂੰ ਛੱਡਿਆ ਜਾ ਰਿਹਾ ਹੈ, ਪਾਕਿਸਤਾਨ ਵੱਲ ਨੂੰ ਛੱਡਿਆ ਜਾ ਰਿਹਾ ਹੈ। ਤੇ ਉਸ ਤੋਂ ਬਾਅਦ ਜਿਹੜਾ ਪਾਣੀ ਜੋ ਸਤਲੁਜ ਦੇ ਵਿੱਚੋਂ ਹੋ ਕੇ ਨਿਕਲਦਾ ਹੈ, ਉਸ ਨੂੰ ਵੀ ਹਰੀਕੇ ਹੈੱਡ ਤੋਂ ਬਾਰਡਰ ਵੱਲ ਨੂੰ ਛੱਡਿਆ ਜਾ ਰਿਹਾ। ਲੇਕਿਨ ਜਿਹੜਾ ਫਲੋ ਜਿਹੜਾ ਇਸ ਵੇਲੇ ਹੈਗਾ ਆ ਪਾਣੀ ਦਾ, ਤਾਂ ਉਹ ਬਿਆਸ ਦਰਿਆ ਦਾ ਸਭ ਤੋਂ ਜ਼ਿਆਦਾ ਹੈ। ਤੁਸੀਂ ਦੇਖ ਸਕਦੇ ਹੋ ਕਿੱਦਾਂ ਉਫਾਨ ਜਿਹੜਾ ਇਸ ਵੇਲੇ ਦੇਖਣ ਨੂੰ ਮਿਲਦਾ ਦਰਿਆ ਦੇ ਵਿੱਚ, ਔਰ ਹਰੀਕੇ ਹੈੱਡ ਦੇ ਉੱਤੇ ਲਗਾਤਾਰ ਪਾਣੀ ਜਿਹੜਾ ਉਹ ਛੱਡਿਆ ਵੀ ਜਾ ਰਿਹਾ ਹੈ ਬਾਰਡਰ ਵੱਲ ਨੂੰ, ਪਾਕਿਸਤਾਨ ਵੱਲ ਨੂੰ। ਔਰ ਪਾਕਿਸਤਾਨ ਦੇ ਵਿੱਚ ਵੀ ਤੁਸੀਂ ਦੇਖਿਆ ਹੋਣਾ ਖਬਰਾਂ ਦੇ ਵਿੱਚ ਵੀ ਕਿੱਦਾਂ ਉਫਾਨ ਜਿਹੜਾ ਲਗਾਤਾਰ ਹੜ੍ਹ ਜਿਹੜੇ ਆ ਰਹੇ ਨੇ, ਸਿਚੁਏਸ਼ਨ ਬਣੀ ਹੋਈ ਹੈ ਉਹ ਜੀ। ਔਰ ਅੱਜ ਸਵੇਰ ਤੱਕ 2,60,359 ਕਿਊਸਿਕ ਪਾਣੀ ਆ ਜਿਹੜਾ ਬਾਰਡਰ ਵੱਲ ਨੂੰ ਛੱਡਿਆ ਗਿਆ ਹੈ ਔਰ ਪਾਕਿਸਤਾਨ ਵੱਲ ਨੂੰ ਇਹ ਪਾਣੀ ਛੱਡਿਆ ਗਿਆ ਹੈ, ਜੋ ਕਿ ਹਰੀਕੇ ਹੈੱਡ ਤੋਂ ਹੁੰਦਾ ਹੋਇਆ ਗੁਜ਼ਰਿਆ ਹੈ। ਔਰ ਦੂਸਰੇ ਪਾਸੇ ਜੇ ਹੁਣ ਤੱਕ ਦੇ ਪਾਣੀ ਦੀ ਗੱਲ ਕਰੀਏ, ਕਿੰਨਾ ਕਿਊਸਿਕ ਪਾਣੀ ਜਿਹੜਾ ਛੱਡਿਆ ਜਾ ਚੁੱਕਿਆ ਹੈ, ਜਿਸ ਦੇ ਵਿੱਚ ਰਾਜਸਥਾਨ ਅਤੇ ਸਰਹੰਦ ਨਹਿਰ ਦੇ ਵਿੱਚ ਵੀ ਪਾਣੀ ਜਿਹੜਾ ਛੱਡਿਆ ਗਿਆ ਸੀਗਾ, ਤਾਂ ਉਹ 2,74,024 ਕਿਊਸਿਕ ਜਿਹੜਾ ਪਾਣੀ ਹੈ ਉਹ ਹੁਣ ਤੱਕ ਛੱਡਿਆ ਜਾ ਚੁੱਕਿਆ ਹੈ। ਤਾਂ ਲਗਾਤਾਰ ਪਾਣੀ ਦਾ ਵਹਾਅ ਬਹੁਤ ਤੇਜ਼ ਹੈ ਔਰ ਲੋਕ ਜਿਸ ਤਰੀਕੇ ਨਾਲ ਆਲੇ ਦੁਆਲੇ ਦੇ ਵਿੱਚੋਂ, ਜਿਹੜੇ ਇਲਾਕਿਆਂ ਦੇ ਵਿੱਚੋਂ ਆ ਰਹੇ ਨੇ ਲੋਕ ਦੇਖਣ ਦੇ ਲਈ ਇਸ ਉਫਾਨ ਨੂੰ, ਇਸ ਜਿਹੜੇ ਹੜ੍ਹਾਂ ਵਾਲੀ ਜਿਹੜੀ ਸਥਿਤੀ ਬਣੀ ਹੋਈ ਹੈ ਆਲੇ ਦੁਆਲੇ ਇਲਾਕਿਆਂ ਦੇ ਵਿੱਚੋਂ, ਤਾਂ ਲੋਕ ਦੇਖਣ ਇੱਥੇ ਪਹੁੰਚਦੇ ਪਏ ਨੇ ਕਿ ਪਾਣੀ ਕਿੰਨਾ ਕੁ ਚੜ੍ਹ ਕੇ ਆ ਗਿਆ ਹੈ। ਤਾਂ ਲਗਾਤਾਰ ਆਲੇ ਦੁਆਲੇ ਦੇ ਜਿਹੜੇ ਪਿੰਡ ਨੇ ਜਿਨ੍ਹਾਂ ਦੇ ਵਿੱਚ ਹੜ੍ਹ ਵਾਲੇ ਹਾਲਾਤ ਜਿਹੜੇ ਬਣੇ ਹੋਏ ਸੀਗੇ, ਔਰ ਇਸ ਤੋਂ ਪਿੱਛੇ ਜੇ ਸੁਲਤਾਨਪੁਰ ਲੋਧੀ ਦੀ ਗੱਲ ਕਰੀਏ ਤਾਂ ਸੁਲਤਾਨਪੁਰ ਲੋਧੀ ਦੇ ਵਿੱਚ ਵੀ ਹੜ੍ਹ ਆਏ ਸੀ ਔਰ ਲਗਾਤਾਰ ਪਿੰਡਾਂ ਦੇ ਵਿੱਚ ਪਾਣੀ ਜਿਹੜਾ ਪਿੰਡਾਂ ਦੇ ਵਿੱਚ ਵੜ ਚੁੱਕਿਆ ਹੈ ਔਰ ਇਸ ਕਾਰਨ ਪਿੰਡ ਵੀ ਤਬਾਹ ਹੋ ਚੁੱਕੇ ਨੇ। ਦੂਸਰੇ ਪਾਸੇ ਗੱਲ ਕਰੀ ਜਾਵੇ ਬਾਰਡਰ ਏਰੀਆ ਦੀ, ਤਾਂ ਬਾਰਡਰ ਏਰੀਆ ਵੀ ਪ੍ਰਭਾਵਿਤ ਹੋਏ ਨੇ। ਤਰਨਤਾਰਨ ਸਾਹਿਬ ਵਿਖੇ ਵੀ ਜਿਹੜਾ ਲਗਾਤਾਰ ਪਾਣੀ ਜਿਹੜਾ ਵੱਧਦਾ ਦਿਖਾਈ ਦਿੱਤਾ ਗਿਆ ਸੀਗਾ ਔਰ ਇਸ ਦੇ ਨਾਲ ਹੜ੍ਹਾਂ ਵਾਲੀ ਜਿਹੜੀ ਹਾਲਾਤ ਨੇ ਜਿਹੜੇ ਉਹ ਹੋਰ ਖਰਾਬ ਹੁੰਦੇ ਨਜ਼ਰ ਜਿਹੜੇ ਆਏ ਸੀ। ਸੋ ਦੂਸਰੇ ਪਾਸੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਵੀ ਕਰਾਂਗੇ ਵੀ ਦੂਸਰੇ ਪਾਸੇ ਜਾ ਰਿਹਾ ਹੈ, ਉਹਦਾ ਬਹਾਵ ਦਿਖਾਵਾਂਗੇ ਤੇ ਨਾਲ ਤੁਹਾਨੂੰ ਜਾਣਕਾਰੀ ਜਿਹੜੀ ਉਹ ਵੀ ਸਾਂਝੀ ਕਰਾਂਗੇ। ਬਿਲਕੁਲ ਕਰਨ ਤੁਹਾਨੂੰ ਇੱਧਰ ਦਿਖਾ ਦਈਏ, ਬਿਲਕੁਲ ਇਸ ਮੇਰੇ ਪਿੱਛੇ ਬਿਲਕੁਲ ਸਾਹਮਣੇ ਇਸ ਜਗ੍ਹਾ ਦੇ ਉੱਤੇ ਫਤਿਹਗੜ੍ਹ ਸਾਹਿਬ ਵੱਲ ਨੂੰ ਜਿਹੜੀ ਨਹਿਰ ਜਾਂਦੀ ਹੈ ਤਾਂ ਉਸ ਦੇ ਵਿੱਚ ਵੀ ਪਾਣੀ ਛੱਡਿਆ ਗਿਆ ਔਰ ਰਾਜਸਥਾਨ ਵੱਲ ਨੂੰ ਵੀ ਪਾਣੀ ਜਿਹੜਾ ਉਹ ਛੱਡਿਆ ਗਿਆ। ਤਾਂ ਰਾਜਸਥਾਨ ਵੀ ਲਗਾਤਾਰ ਜਿਸ ਤਰੀਕੇ ਦੇ ਨਾਲ ਵਿਅੰਗ ਕੱਸਦਾ ਆ ਰਿਹਾ ਕਿ ਪੰਜਾਬ ਪਾਣੀ ਨਹੀਂ ਦਿੰਦਾ, ਤਾਂ ਹੁਣ ਪਾਣੀ ਜਿਹੜਾ ਲਗਾਤਾਰ ਛੱਡਿਆ ਜਾ ਰਿਹਾ ਹੈ, ਤਾਂ ਹੋ ਸਕਦਾ ਰਾਜਸਥਾਨ ਤੱਕ ਜ਼ਿਆਦਾ ਪਾਣੀ ਪਹੁੰਚ ਜਾਵੇ। ਤਾਂ ਇੱਥੇ ਪਾਣੀ ਜਿਹੜਾ ਵਹਾਅ ਹੈ ਉਹ ਬਹੁਤ ਤੇਜ਼ ਹੋਇਆ ਹੈ ਤੇ ਪਿੱਛੋਂ ਜਿਹੜਾ ਪਹਾੜਾਂ ਦੇ ਵਿੱਚ ਤੇ ਹੋਰ ਇਲਾਕਿਆਂ ਦੇ ਵਿੱਚ ਜਿਹੜਾ ਲਗਾਤਾਰ ਬਾਰਿਸ਼ ਹੋ ਰਹੀ ਹੈ, ਉਸ ਕਾਰਨ ਵੀ ਜਿਹੜਾ ਬਿਆਸ ਦਰਿਆ ਅਤੇ ਸਤਲੁਜ ਦਰਿਆ ਦੇ ਵਿੱਚ ਪਾਣੀ ਜਿਹੜਾ ਲਗਾਤਾਰ ਵੱਧਦਾ ਜਾ ਰਿਹਾ ਸੀਗਾ। ਤਾਂ ਇੱਥੋਂ ਬਿਲਕੁਲ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਵੀ ਪਾਣੀ ਆ ਜਿਹੜਾ ਉਹ ਪਹਿਲਾਂ ਨਾਲੋਂ ਰਾਤ ਨਾਲੋਂ ਘਟਿਆ ਹੈ ਔਰ ਜੋ ਜਾਣਕਾਰੀ ਸਾਨੂੰ ਮਿਲੀ ਹੈ ਕਿ ਥੋੜਾ ਪਾਣੀ ਘਟਿਆ, ਇੰਨਾ ਜ਼ਿਆਦਾ ਪਾਣੀ ਨਹੀਂ ਘਟਿਆ। ਤੁਹਾਨੂੰ ਇੱਥੋਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਅਸੀਂ ਵੀ ਕਿੰਨਾ ਪਹਿਲਾਂ ਪਾਣੀ ਸੀਗਾ ਔਰ ਇਸ ਵੇਲੇ ਇਹ ਬਿਆਸ ਦਰਿਆ ਅਸੀਂ ਦਿਖਾ ਰਹੇ ਹਾਂ ਤੁਹਾਨੂੰ ਕਿ ਬਿਆਸ ਦਰਿਆ ਦੇ ਵਿੱਚ ਜਿਹੜਾ ਪਾਣੀ ਸੀਗਾ ਉਸ ਦਾ ਪੱਧਰ ਥੋੜਾ ਘਟਿਆ, ਲੇਕਿਨ ਅੱਜ ਸਵੇਰੇ ਜਦੋਂ ਪਾਣੀ ਛੱਡਿਆ ਗਿਆ ਉਸ ਤੋਂ ਬਾਅਦ ਇਹ ਪਾਣੀ ਦਾ ਪੱਧਰ ਘਟਿਆ। ਤਾਂ ਉਹ ਪਾਣੀ ਦਾ ਪੱਧਰ ਪਹਿਲਾਂ ਖਤਰੇ ਦੇ ਲੈਵਲ ਤੋਂ ਥੋੜਾ ਉੱਪਰ ਜਿਹੜਾ ਜਾਣਾ ਸ਼ੁਰੂ ਹੋ ਚੁੱਕਿਆ ਸੀਗਾ। ਉਸ ਤੋਂ ਬਾਅਦ ਸਵੇਰੇ ਇਸ ਪਾਣੀ ਨੂੰ ਜਿਹੜਾ ਛੱਡਿਆ ਗਿਆ ਹੈ ਤਾਂ ਕਿ ਜਿਹੜਾ ਇਹ ਪਾਣੀ ਆ ਬਾਰਡਰ ਏਰੀਆ ਦੇ ਵੱਲ ਨਿਕਲ ਜਾਵੇ ਤੇ ਪਿੱਛੇ ਜਿਹੜੇ ਹੜ੍ਹਾਂ ਵਾਲੇ ਬਣੀ ਹੋਈ ਹੈ, ਹਾਲਾਤ ਬਣੇ ਹੋਏ ਨੇ, ਤਾਂ ਉਹ ਪਿੰਡਾਂ ਦੇ ਵਿੱਚ ਹੜ੍ਹ ਨਾ ਆ ਸਕਣ। ਤਾਂ ਦੂਸਰੇ ਪਾਸੇ ਦਿਖਾਉਣ ਦੀ ਵੀ ਕੋਸ਼ਿਸ਼ ਤੁਹਾਨੂੰ ਅਸੀਂ ਕਰਾਂਗੇ ਕਿ ਕਿਸ ਤਰੀਕੇ ਦੇ ਹਾਲਾਤ ਜਿਹੜੇ ਹੈ ਉਹ ਰਾਜਸਥਾਨ ਜਿਹੜੀ ਨਹਿਰ ਹੈ, ਫੀਡਰ ਹੈ, ਉਸ ਦੇ ਵੱਲ ਕਿੱਦਾਂ ਦੇ ਨੇ। ਸੋ ਹਰੀਕੇ ਹੈੱਡ ਤੇ ਇਸ ਵੇਲੇ ਅਸੀਂ ਮੌਜੂਦ ਹਾਂ ਔਰ ਜਿੱਥੇ ਬਿਆਸ ਦਰਿਆ ਅਤੇ ਸਤਲੁਜ ਦਰਿਆ ਦਾ ਜਿਹੜਾ ਮੇਲ ਹੁੰਦਾ ਹੈ, ਤਾਂ ਉਸ ਤੋਂ ਬਾਅਦ ਹੁਣ ਦਿਖਾਉਂਦੇ ਹਾਂ ਕਿ ਪੱਧਰ ਵਧਣ ਦੇ ਕਾਰਨ ਹਰੀਕੇ ਹੈੱਡ ਦੇ ਉੱਤੇ ਤਾਂ ਇੱਥੋਂ ਹੁਣ ਪਾਣੀ ਜਿਹੜਾ ਛੱਡਿਆ ਜਾ ਰਿਹਾ ਹੈ ਰਾਜਸਥਾਨ ਵੱਲ ਨੂੰ ਵੀ। ਇਹ ਜਿਹੜਾ ਸਾਹਮਣੇ ਤੁਹਾਨੂੰ ਦਿਖਾਈ ਦੇ ਰਿਹਾ ਹੈ, ਇਹ ਜਿਹੜੀ ਨਹਿਰ ਹੈ, ਇਹ ਰਾਜਸਥਾਨ ਫੀਡਰ ਹੈ। ਰਾਜਸਥਾਨ ਤੋਂ ਜਿਹੜਾ ਪਾਣੀ ਹੈ ਜਿਹੜਾ ਇੱਧਰ ਨੂੰ ਛੱਡਿਆ ਜਾ ਰਿਹਾ ਹੈ ਹਰੀਕੇ ਹੈੱਡ ਦੇ ਕੋਲੋਂ ਔਰ ਇਹ ਪਾਣੀ ਸਿੱਧਾ ਰਾਜਸਥਾਨ ਪਹੁੰਚਣਾ ਹੈ। ਤਾਂ ਲਗਾਤਾਰ ਇਹ ਜਿਹੜੇ ਫਲੱ'ਡ ਗੇਟ ਸੀਗੇ ਇੱਥੇ ਦੇ, ਉਹਨਾਂ ਫਲੱ'ਡ ਗੇਟ ਨੂੰ ਸਾਰਿਆਂ ਨੂੰ ਖੋਲ੍ਹ ਦਿੱਤਾ ਗਿਆ ਹੈ ਤਾਂ ਕਿ ਜਿਹੜੇ ਪਾਣੀ ਹੈ ਉਹ ਲਗਾਤਾਰ ਅੱਗੇ ਵੱਧਦਾ ਰਹੇ, ਕਿਉਂਕਿ ਜਦੋਂ ਦੇ ਇਹ ਜਿਹੜੇ ਗੇਟ ਖੋਲ੍ਹੇ ਗਏ ਨੇ ਤਾਂ ਉਸ ਤੋਂ ਬਾਅਦ ਪਾਣੀ ਦਾ ਪੱਧਰ ਜਿਹੜਾ ਸਤਲੁਜ ਦੇ ਵਿੱਚ ਜਿਹੜਾ ਵਹਾਅ ਲਗਾਤਾਰ ਵੱਧ ਰਿਹਾ ਸੀਗਾ, ਥੋੜ੍ਹਾ ਘਟਣਾ ਸ਼ੁਰੂ ਹੋਇਆ, ਲੇਕਿਨ ਜਿਹੜੀ ਸਥਿਤੀ ਹੈ ਉਹ ਹਲੇ ਵੀ ਨਾਜ਼ੁਕ ਹੈ, ਕਿਉਂਕਿ ਸਤਲੁਜ ਦੇ ਨਾਲ ਲੱਗਦੇ ਜਿਹੜੇ ਪਿੰਡ ਨੇ ਉਹ ਵੀ ਡੁੱਬ ਚੁੱਕੇ ਨੇ ਔਰ ਕਈ ਪਿੰਡਾਂ ਦੇ ਵਿੱਚ ਇੰਨਾ ਪਾਣੀ ਵੱਧ ਚੁੱਕਿਆ ਹੈ ਕਿ ਘਰ ਦੇ ਘਰ ਡੁੱਬ ਚੁੱਕੇ ਨੇ। ਔਰ ਦੂਸਰੇ ਪਾਸੇ ਬਿਆਸ ਦਰਿਆ ਦੇ ਕਾਰਨ ਵੀ ਬਹੁਤ ਨੁਕਸਾਨ ਹੋਇਆ ਹੈ। ਆਲੇ ਦੁਆਲੇ ਪਿੰਡਾਂ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਵਧਿਆ ਹੈ, ਇਹ ਹੁਣ ਪਾਣੀ ਆ ਜਿਹੜਾ ਸਿੱਧਾ ਰਾਜਸਥਾਨ ਵੱਲ ਨੂੰ ਜਾਣਾ। ਤੇ ਦੂਸਰੇ ਪਾਸੇ ਤੁਹਾਨੂੰ ਦਿਖਾਉਂਦੇ ਆ, ਇੱਕ ਪਾਸੇ ਰਾਜਸਥਾਨ ਦਾ ਪਾਣੀ ਛੱਡਿਆ ਜਾ ਰਿਹਾ, ਦੂਸਰੇ ਪਾਸੇ ਸਰਹੰਦ ਜਿਹੜੀ ਹੈ ਨਹਿਰ ਹੈ ਉਸ ਦੇ ਵਿੱਚ ਵੀ ਪਾਣੀ ਛੱਡਿਆ ਜਾ ਰਿਹਾ। ਤੇ ਇਹ ਸਾਹਮਣੇ ਸਰਹੰਦ ਨਹਿਰ ਹੈ ਜਿਸ ਦੇ ਵਿੱਚ ਪਾਣੀ ਛੱਡਿਆ ਜਾਣਾ ਹੈ ਤੇ ਇਹ ਲਗਾਤਾਰ ਇਹਦੇ ਵੀ ਜਿਹੜੇ ਸਾਰੇ ਗੇਟ ਨੇ ਖੁੱਲ੍ਹੇ ਜਿਹੜੇ ਛੱਡੇ ਗਏ ਨੇ, ਲੇਕਿਨ ਇਹਦੇ ਵਿੱਚ ਇੰਨਾ ਬਹਾਵ ਤੇਜ਼ ਨਹੀਂ ਹੈ ਜਿੰਨਾ ਬਹਾਅ ਰਾਜਸਥਾਨ ਅਤੇ ਬਾਰਡਰ ਵੱਲ ਜਿਹੜਾ ਪਾਣੀ ਜਾ ਰਿਹਾ ਉਸ ਦੇ ਵਿੱਚ ਹੈ। ਤਾਂ ਦੂਸਰੇ ਪਾਸੇ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰਾਂਗੇ ਕਿ ਜਿਹੜਾ ਪਾਣੀ ਦਾ ਵਹਾਅ ਹੈ ਉਹ ਕਿੰਨਾ ਕੁ ਤੇਜ਼ ਇੱਥੇ ਦੇਖਣ ਨੂੰ ਮਿਲ ਰਿਹਾ। ਤਾਂ ਇੱਥੋਂ ਪਾਣੀ ਦਿਖਾਉਣ ਦੀ ਸਿਚੁਏਸ਼ਨ ਤੁਹਾਨੂੰ ਕੋਸ਼ਿਸ਼ ਕਰਦੇ ਆ ਕਿ ਇਹਦੇ ਹਾਲਾਤ ਕੀ ਨੇ ਇਸ ਵੇਲੇ ਦੇ। ਬਿਲਕੁਲ ਇੱਥੋਂ ਸਾਹਮਣੇ ਜਿਹੜਾ ਬਾਰਡਰ ਵੱਲ ਨੂੰ ਪਾਣੀ ਜਾਂਦਾ ਹੈ, ਇਹ ਸਾਰਾ ਪਾਣੀ ਪਾਕਿਸਤਾਨ ਬਾਰਡਰ ਵੱਲ ਨੂੰ ਜਾਣਾ ਹੈ ਔਰ ਇੱਥੋਂ ਇਹ ਬਿਲਕੁਲ ਸਤਲੁਜ ਦਰਿਆ ਹੈ ਔਰ ਬਿਲਕੁਲ ਇਹਦੇ ਸੱਜੇ ਪਾਸੇ ਜਿਹੜਾ ਦਰਿਆ ਵਗ ਰਿਹਾ ਹੈ ਉਹ ਬਹੁਤ ਜ਼ੋਰ ਸ਼ੋਰ ਦੇ ਨਾਲ ਵਗ ਰਿਹਾ ਹੈ, ਬਿਆਸ ਦਰਿਆ ਹੈ। ਉਸ ਦੀ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਚੁੱਕੇ ਹਾਂ ਕਿ ਕਿੱਦਾਂ ਪਾਣੀ ਦਾ ਜਿਹੜਾ ਵਹਾਅ ਤੇਜ਼ ਬਣਿਆ ਹੋਇਆ ਹਲੇ ਵੀ, ਔਰ ਇਹ ਪਾਣੀ ਸਿੱਧਾ ਬਾਰਡਰ ਪਾਕਿਸਤਾਨ ਵੱਲ ਨੂੰ ਜਾਣਾ ਹੈ। ਤੇ ਉਧਰਲੇ ਪਾਸੇ ਦੱਸਿਆ ਜਾਂਦਾ ਹੈ ਕਿ ਜਿਹੜੇ ਬਾਰਡਰ ਏਰੀਆ ਨੇ ਉਹਨਾਂ ਦੇ ਵਿੱਚ ਵੀ ਜਿਹੜੇ ਹਾਲਾਤ ਨੇ ਉਹ ਨਾਜ਼ੁਕ ਬਣੇ ਹੋਏ ਨੇ, ਕਿਉਂਕਿ ਲਗਾਤਾਰ ਪਾਣੀ ਛੱਡਿਆ ਜਾ ਰਿਹਾ ਹੈ। ਸਤਲੁਜ ਦਾ ਪਾਣੀ ਵੀ ਜਿਹੜਾ ਬਾਰਡਰ ਵੱਲ ਨੂੰ ਜਾ ਰਿਹਾ ਇੱਥੋਂ ਹਰੀਕੇ ਹੈੱਡ ਤੋਂ, ਔਰ ਦੂਸਰੇ ਪਾਸੇ ਜਿਹੜਾ ਬਿਆਸ ਦਰਿਆ ਦਾ ਪਾਣੀ ਹੈ ਉਹ ਵੀ ਹਰੀਕੇ ਹੈੱਡ ਤੋਂ ਸਿੱਧਾ ਬਾਰਡਰ ਵੱਲ ਨੂੰ ਜਾ ਰਿਹਾ, ਉੱਥੇ ਮੇਲ ਹੋ ਜਾਂਦਾ ਅੱਗੇ ਜਾ ਕੇ ਬਿਲਕੁਲ। ਔਰ ਇੱਥੇ ਹਾਲਾਤ ਜਿਹੜੇ ਨੇ ਅੱਗੇ ਜਾ ਕੇ ਬਹੁਤ ਜਿਹੜੇ ਨਾਜ਼ੁਕ ਹੋਏ ਹੋਏ ਨੇ ਔਰ ਬਾਕੀ ਸਾਰੇ ਆਲੇ ਦੁਆਲੇ ਦੇ ਪਿੰਡ ਜਿਹੜੇ ਉਹਨਾਂ ਦੇ ਵਿੱਚ ਪਾਣੀ ਵੜਨਾ ਜਿਹੜਾ ਸ਼ੁਰੂ ਹੋ ਚੁੱਕਿਆ ਹੈ। ਔਰ ਰਾਤ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀਗੀਆਂ ਕਿ ਕਿੱਦਾਂ ਤਰਨਤਾਰਨ ਸਾਹਿਬ ਅਤੇ ਸੁਲਤਾਨਪੁਰ ਲੋਧੀ ਦੇ ਵਿੱਚ ਲਗਾਤਾਰ ਪਾਣੀ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚ ਵੜਨਾ ਸ਼ੁਰੂ ਹੋ ਗਿਆ ਸੀਗਾ। ਰਾਤ ਦੇ ਟਾਈਮ ਵੀ ਜਿਹੜੇ ਪਿੰਡਾਂ ਦੇ ਲੋਕ ਸੀਗੇ ਉਹ ਕੋਸ਼ਿਸ਼ ਕਰ ਰਹੇ ਸੀਗੇ ਕਿ ਬੰਨ ਜਿਹੜੇ ਆ ਉਹਨਾਂ ਨੂੰ ਮਜ਼ਬੂਤ ਕੀਤਾ ਜਾਵੇ, ਲੇਕਿਨ ਆਲੀ ਖੁਰਦ ਜਿਹੜਾ ਪਿੰਡ ਹੈ ਉਸ ਪਿੰਡ ਦਾ ਬੰਨ ਟੁੱਟਣ ਕਾਰਨ ਆਲੇ ਦੁਆਲੇ ਜਿਹੜੇ ਪਿੰਡ ਸੀਗੇ ਤਕਰੀਬਨ 12 ਤੋਂ 15 ਪਿੰਡ ਦੱਸੇ ਜਾ ਰਹੇ ਆ ਕਿ ਇਸ ਦੀ ਮਾਰ ਹੇਠ ਜਿਹੜੇ ਆ ਆਉਣਗੇ, ਕਿਉਂਕਿ 5 ਤੋਂ 7 ਪਿੰਡ ਜਿਹੜੇ ਰਾਤੋਂ ਰਾਤ ਪਾਣੀ ਦੇ ਮਾਰ ਹੇਠ ਪਹੁੰਚੇ ਸੀਗੇ। ਔਰ ਦੂਸਰੇ ਪਾਸੇ ਇਹ ਪਾਣੀ ਹੈ ਜਿਹੜਾ ਲਗਾਤਾਰ ਬਾਰਿਸ਼ ਦੇ ਕਾਰਨ ਵੱਧਦਾ ਜਾ ਰਿਹਾ ਔਰ ਇਸ ਪਾਣੀ ਦੇ ਵਧਣ ਦੇ ਕਾਰਨ ਅਗਲੇ ਹਾਲਾਤ ਨੇ ਜਿਹੜੇ ਆਲੇ ਦੁਆਲੇ ਪਿੰਡਾਂ ਦੇ ਵਿੱਚ ਉਹ ਜਿਹੜੇ ਲਗਾਤਾਰ ਨਾਜ਼ੁਕ ਬਣੇ ਹੋਏ ਨੇ ਔਰ ਜਿਹੜੇ ਬੰਨ ਨੇ ਉਹ ਵੀ ਮਜ਼ਬੂਤ ਜਿਹੜੇ ਨਹੀਂ ਹੈਗੇ, ਕਿਉਂਕਿ ਜਿਹੜੇ ਬੰਨ ਸੀਗੇ ਜੋ ਪਿੰਡ ਵਾਸੀਆਂ ਦੇ ਨਾਲ ਆਲੇ ਦੁਆਲੇ ਗੱਲ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀਗਾ ਕਿ 5-5 ਸਾਲਾਂ ਬਾਅਦ ਇਹ ਜਿਹੜੇ ਹੜ੍ਹ ਨੇ ਜਿਹੜੇ ਆ ਜਾਂਦੇ ਨੇ ਤੇ ਉਸ ਤੋਂ ਬਾਅਦ ਹਾਲਾਤ ਨੇ ਜਿਹੜੇ ਉਹ ਹਮੇਸ਼ਾ ਖਰਾਬ ਹੋ ਜਾਂਦੇ ਨੇ ਔਰ ਜਦੋਂ ਇਹ ਹਾਲਾਤ ਖਰਾਬ ਹੁੰਦੇ ਨੇ ਤਾਂ ਹੜ੍ਹ ਦੀ ਜਿਹੜੀ ਸਥਿਤੀ ਪੈਦਾ ਹੋ ਜਾਂਦੀ ਹੈ ਤੇ 4-5 ਸਾਲ ਬਾਅਦ ਹੜ੍ਹ ਜਿਹੜੇ ਆ ਉਹ ਆਉਣੇ ਲਾਜ਼ਮੀ ਹੋ ਜਾਂਦੇ ਨੇ, ਕਿਉਂਕਿ ਪਾਣੀ ਲਗਾਤਾਰ ਛੱਡਿਆ ਜਾਂਦਾ ਹੈ ਔਰ ਇੱਧਰੋਂ ਹਰੀਕੇ ਹੈੱਡ ਤੋਂ ਪਾਣੀ ਹੈ ਜਿਹੜਾ ਇਹ ਘੁੰਮਦਾ ਹੋਇਆ ਬਾਕੀ ਆਲੇ ਦੁਆਲੇ ਪਿੰਡਾਂ ਦੇ ਵਿੱਚੋਂ ਹੋ ਕੇ ਗੁਜ਼ਰਦਾ ਹੈ, ਜੋ ਕਿ ਬਾਰਡਰ ਵੱਲ ਨੂੰ ਜਾਂਦਾ, ਪਾਕਿਸਤਾਨ ਵੱਲ ਨੂੰ ਜਾਂਦਾ ਹੈ। ਲੇਕਿਨ ਬਿਲਕੁਲ ਇਸ ਦੇ ਪਿੱਛੇ ਬਿਆਸ ਦਰਿਆ ਹੈ ਜਿਹੜਾ ਉਹ ਸੁਲਤਾਨਪੁਰ ਲੋਧੀ ਅਤੇ ਹੋਰ ਇਲਾਕਿਆਂ ਦੇ ਵਿੱਚੋਂ ਹੁੰਦਾ ਹੋਇਆ, ਸ਼ਹਿਰਾਂ ਦੇ ਵਿੱਚੋਂ ਹੁੰਦਾ ਹੋਇਆ ਗੁਜ਼ਰਦਾ ਹੈ ਤੇ ਆਲੇ ਦੁਆਲੇ ਮਾਰ ਪਾਉਂਦਾ ਆਇਆ ਹੈ ਔਰ ਆਲੇ ਦੁਆਲੇ ਪਿੰਡਾਂ ਦੇ ਵਿੱਚ ਜਿਹੜੇ ਘਰ ਸੀਗੇ ਉਹ ਵੀ ਡੁੱਬਣੇ ਸ਼ੁਰੂ ਹੋ ਗਏ, ਕਿਉਂਕਿ ਬੰਨ ਨੇ ਜਿਹੜੇ ਟੁੱਟਣੇ ਸ਼ੁਰੂ ਹੋ ਗਏ ਸੀ। ਬਿਲਕੁਲ ਉੱਥੇ ਦੇਖ ਸਕਦੇ ਹੋ ਕਿ ਜਿੱਥੇ ਬਿਆਸ ਦਰਿਆ ਅਤੇ ਸਤਲੁਜ ਦਰਿਆ ਦੋਨੋਂ ਮਿਲਦੇ ਨੇ ਤਾਂ ਉਸ ਜਗ੍ਹਾ ਦੇ ਉੱਤੇ ਕਿੱਦਾਂ ਬਿਆਸ ਦਰਿਆ ਦਾ ਪਾਣੀ ਵੀ ਜਿਹੜਾ ਛੱਲਾਂ ਮਾਰਦਾ ਹੋਇਆ ਸਤਲੁਜ ਦੇ ਵਿੱਚ ਨੂੰ ਆ ਕੇ ਮਿਲ ਰਿਹਾ ਹੈ, ਕਿਉਂਕਿ ਉਧਰੋਂ ਪਾਣੀ ਜਿਹੜਾ ਹੈ ਉਹਦਾ ਵਹਾਅ ਬਹੁਤ ਤੇਜ਼ ਹੋਇਆ ਹੋਇਆ ਤੇ ਲਗਾਤਾਰ ਇਹ ਪਾਣੀ ਜਿਹੜਾ ਬਾਰਡਰ ਵੱਲ ਨੂੰ ਜਾਂਦਾ ਪਿਆ ਹੈ। ਤਾਂ ਹੁਣ ਦੇਖਣਾ ਇਹ ਬਣਦਾ ਹੈ ਕਿ ਅੱਗੇ ਜਿਸ ਤਰੀਕੇ ਨਾਲ ਸਾਰੇ ਗੇਟ ਖੋਲ੍ਹ ਦਿੱਤੇ ਗਏ ਨੇ ਹਰੀਕੇ ਹੈੱਡ ਦੇ ਔਰ ਜਿਹੜਾ ਪਾਣੀ ਆ ਬਾਰਡਰ ਵੱਲ ਨੂੰ ਛੱਡਿਆ ਜਾ ਰਿਹਾ ਤਾਂ ਕਿ ਜਿਹੜੇ ਪਿਛਲੇ ਪਿੰਡ ਜਿਹੜੇ ਮਾਰ ਹੇਠ ਆਏ ਨੇ ਉਹ ਬਚ ਸਕਣ, ਲੇਕਿਨ ਉਹ ਬਚ ਨਹੀਂ ਸਕੇ ਕਿਉਂਕਿ ਇਹ ਜਿਹੜੇ ਗੇਟ ਨੇ ਰਾਤ ਨੂੰ ਪਾਣੀ ਦੁਬਾਰਾ ਛੱਡਿਆ ਗਿਆ ਜਦੋਂ, ਤਾਂ ਉਸ ਵੇਲੇ ਵੀ ਪਾਣੀ ਛੱਡਣ ਬਾਅਦ ਜਿਹੜੇ ਹਾਲਾਤ ਜਿਹੜੇ ਸੀਗੇ ਉਹ ਨਾਜ਼ੁਕ ਬਣ ਗਏ ਸੀ, ਖਰਾਬ ਹੋ ਚੁੱਕੇ ਸੀਗੇ ਪਿੰਡਾਂ ਦੇ ਵਿੱਚ। ਲੇਕਿਨ ਦੂਸਰੇ ਪਾਸੇ ਜਿਹੜਾ ਸਤਲੁਜ ਦਰਿਆ ਹੈ, ਸਤਲੁਜ ਦਰਿਆ ਦੇ ਨਾਲ ਲੱਗਦੇ ਪਿੰਡ ਵੀ ਜਿਹੜੇ ਹੈ ਇਸ ਦੀ ਮਾਰ ਹੇਠ ਜਿਹੜੇ ਆਏ ਨੇ। ਲੇਕਿਨ ਹੁਣ ਰਾਜਸਥਾਨ ਸਰਹੰਦ ਵੱਲ ਨੂੰ ਜਿਹੜਾ ਲਗਾਤਾਰ ਪਾਣੀ ਛੱਡਿਆ ਜਾ ਰਿਹਾ ਹੈ ਨਹਿਰਾਂ ਦੇ ਵਿੱਚ ਤੇ ਦੂਸਰੇ ਪਾਸੇ ਬਾਰਡਰ ਵੱਲ ਨੂੰ ਵੀ ਪਾਣੀ ਜਿਹੜਾ ਹਰੀਕੇ ਹੈੱਡ ਤੋਂ ਛੱਡਿਆ ਜਾ ਰਿਹਾ ਤੇ ਉਮੀਦ ਜਤਾਈ ਜਾ ਰਹੀ ਹੈ ਕਿ ਇਸ ਦਾ ਜਿਹੜਾ ਪੱਧਰ ਹੈ ਉਹ ਥੋੜ੍ਹਾ ਨੀਵਾਂ ਹੋਵੇਗਾ, ਲੇਕਿਨ ਇਹ ਪੱਧਰ ਨੀਵੇਂ ਹੋਣ ਦੀ ਜਗ੍ਹਾ ਤੇ ਵੱਧਦਾ ਜਾ ਰਿਹਾ ਹੈ।
ਸੋ ਵਧੇਰੀ ਅਪਡੇਟਸ ਜੁੜੇ ਰਹੋ ਮਿੱਟੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ। ਮੈਂ ਹਾਂ ਗੁਰਦੀਪ ਸਿੰਘ ਲੰਮੇ। ਇਸ ਵੇਲੇ ਅਸੀਂ ਸੁਲਤਾਨਪੁਰ ਲੋਧੀ ਵਿੱਚ ਮੌਜੂਦ ਹਾਂ ਤੇ ਬਾਹੂਪੁਰ ਇਲਾਕੇ ਦੇ ਵਿੱਚ ਪਹੁੰਚੇ ਹਾਂ। ਤਸਵੀਰਾਂ ਦਿਖਾਉਂਦੇ ਹਾਂ ਕਿ ਬੇੜੀਆਂ ਇੱਥੇ ਚਲਾਈਆਂ ਗਈਆਂ ਨੇ। ਬਾਹੂਪੁਰ ਇਲਾਕਾ ਜਿਹੜਾ ਉਹ ਡੁੱਬ ਚੁੱਕਿਆ ਹੈ ਤੇ ਦੱਸਿਆ ਜਾ ਰਿਹਾ ਹੈ ਕਿ 16 ਪਿੰਡ ਨੇ ਜਿਹੜੇ ਇਸ ਹੜ੍ਹ ਦੀ ਚਪੇਟ ਦੇ ਵਿੱਚ ਆਏ ਨੇ। ਬਿਆਸ ਦਰਿਆ ਦਾ ਜਿਹੜਾ ਬੰਨ੍ਹ ਟੁੱਟਣ ਦੇ ਕਾਰਨ ਜਿੱਥੇ ਬਾਕੀ ਪਿੰਡ ਪ੍ਰਭਾਵਿਤ ਹੋਏ ਨੇ, ਤਾਂ ਉੱਥੇ ਹੀ ਬਾਹੂਪੁਰ ਵੀ ਬਹੁਤ ਪ੍ਰਭਾਵਿਤ ਹੋਇਆ। ਹਾਲਾਂਕਿ ਇਹ ਲਗਾਤਾਰ ਕਈ ਦਿਨਾਂ ਤੋਂ ਇਹ ਰੈਸਕਿਊ ਆਪਰੇਸ਼ਨ ਜਿਹੜੇ ਚਲਾਏ ਜਾ ਰਹੇ ਨੇ, ਲੋਕਾਂ ਤੱਕ ਜਿਹੜਾ ਰਾਸ਼ਨ ਹੈ ਜਿਹੜਾ ਉਹ ਪਹੁੰਚਾਇਆ ਜਾ ਰਿਹਾ ਹੈ, ਪਾਣੀ ਪਹੁੰਚਾਇਆ ਜਾ ਰਿਹਾ ਔਰ ਦੂਸਰੇ ਪਾਸੇ ਪ੍ਰਸ਼ਾਸਨ ਦੇ ਵੱਲੋਂ ਵੀ ਇਸ ਬਾਹੂਪੁਰ ਨੂੰ ਜੋੜਨ ਵਾਲਾ ਜਿਹੜਾ ਪੁਲ ਹੈ ਉਸ ਤੇ ਪ੍ਰਸ਼ਾਸਨ ਲੱਗਿਆ ਹੋਇਆ ਤਾਂ ਕਿ ਅੱਗੇ ਜਿਹੜਾ ਰਾਸ਼ਨ ਜਾਂ ਹੋਰ ਰੈਸਕਿਊ ਦੇ ਲਈ ਜੋ ਚੀਜ਼ਾਂ ਭੇਜੀਆਂ ਜਾ ਰਹੀਆਂ ਨੇ ਉਹ ਪਹੁੰਚਦੀਆਂ ਹੋ ਸਕਣ ਤੇ ਜਿਵੇਂ ਆਮ ਲੋਕ ਘੁੰਮਦੇ ਫਿਰਦੇ ਨਜ਼ਰ ਆਉਂਦੇ ਨੇ ਉਹ ਨਾ ਜਾਣ। ਤਾਂ ਇੱਥੇ ਜਿਹੜੇ ਰੈਸਕਿਊ ਕਰਨ ਦੇ ਲਈ ਆ ਰਹੇ ਨੇ ਪਿੰਡ ਵਾਸੀ ਨੇ, ਹੋਰ ਪਿੰਡ ਦੇ ਲੋਕ ਨੇ ਜਿਹੜੇ ਇੱਥੇ ਪਹੁੰਚੇ ਹੋਏ ਨੇ ਆਲੇ ਦੁਆਲੇ ਦੇ, ਔਰ ਤਕਰੀਬਨ 16 ਪਿੰਡ ਦੱਸੇ ਜਾ ਰਹੇ ਆ ਕਿ ਇਸ ਮਾਰ ਹੇਠ ਜਿਹੜੇ ਪਏ ਨੇ ਔਰ ਅੰਦਰ ਬਹੁਤ ਸਾਰੇ ਅਜਿਹੇ ਲੋਕ ਨੇ ਜਿਹੜੇ ਹਜੇ ਵੀ ਫਸੇ ਹੋਏ ਨੇ। ਵੀਰੇ, ਅੰਦਰ ਫਸੇ ਹੋਏ ਲੋਕ ਹਲੇ ਵੀ? ਕਿੰਨੇ ਕਿੰਨੇ ਕੁ ਲੋਕ ਨੇ ਫਸੇ ਅੰਦਰ ਪਿੰਡਾਂ ਦੇ ਵਿੱਚ? ਸੋ 16 ਪਿੰਡ ਦੱਸੇ ਜਾ ਰਹੇ ਨੇ ਇੱਥੇ ਫਸੇ ਹੋਏ ਨੇ। ਬਾਬੂ ਜੀ, ਹੋਰ ਕਿੰਨੇ ਘਰ ਨੇ ਵਿੱਚ ਹੋਣਗੇ ਜਿਹੜੇ ਆ ਮੂਹਰਲੇ ਪਿੰਡ ਦੇ?
ਘਰ ਵਾਹਵਾ ਜੀ ਵਿੱਚ, ਕਾਫੀ ਘਰ ਆ।
ਹਾਲੇ ਵੀ ਲੋਕ ਫਸੇ ਹੋਏ ਅੰਦਰ?
ਹਾਂਜੀ, ਫਸੇ ਹੋਏ ਆ। ਹੁਣ ਪਾਸੇ ਜਾਣ ਵੀ ਕਿੱਥੇ, ਥਾਂ ਹੈ ਨਹੀਂ ਪਾਸੇ ਕਿਤੇ। ਹਾਂਜੀ।
ਤੇ ਜਿਹੜੇ ਬਾਕੀ ਆਲੇ ਦੁਆਲੇ ਪਿੰਡ ਹੈਗੇ ਨੇ, ਕਿੰਨਾ ਕੁ ਏਰੀਆ ਹੋਊਗਾ ਇਹ, ਕਿੰਨੇ ਦਾ ਵੀ ਜਿਵੇਂ ਕਹਿ ਦਈਏ ਕਿ ਨਾਲ ਦੇ ਪਿੰਡ ਜਿਹੜੇ 16 ਦੱਸੇ ਜਾ ਰਹੇ ਨੇ?
ਹਾਂਜੀ, 16 ਪਿੰਡ ਏਰੀਆ ਬਹੁਤ ਜ਼ਿਆਦਾ ਵਾ ਜੀ ਇਹ। ਹਾਂਜੀ।
ਸੋ ਇਹ ਬਾਪੂ ਜੀ ਹੁਣੀ ਜਿਹੜੇ ਅੰਦਰੋਂ ਨਿਕਲ ਕੇ ਆਏ ਨੇ, ਜਿਹੜੇ ਪਿੰਡ ਹੜ੍ਹ ਦੇ ਚਪੇਟ ਦੇ ਵਿੱਚ ਆਏ ਨੇ, ਔਰ ਬਹੁਤ ਸਾਰੇ ਅਜਿਹੇ ਐਦਾਂ ਹੀ ਪਰਿਵਾਰ ਨੇ ਜਿਹੜੇ ਅੰਦਰ ਫਸੇ ਹੋਏ ਨੇ, ਔਰ ਇਹਨਾਂ ਨਾਲ ਗੱਲਬਾਤ ਕਰਨ ਦੀ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਅੰਦਰਲੇ ਹਾਲਾਤ ਜਿਹੜੇ ਨੇ ਇਸ ਵੇਲੇ ਕੀ ਬਣੇ ਹੋਏ ਨੇ। ਔਰ 16 ਪਿੰਡ ਦੱਸੇ ਜਾਂਦੇ ਨੇ ਕਿ 16 ਪਿੰਡ ਨੇ ਜਿਹੜੇ ਅੰਦਰ ਬਜ਼ੁਰਗ ਨੇ ਜਿਹੜੇ ਜਾਂ ਹੋਰ ਨੌਜਵਾਨ ਨੇ ਉਹ ਵੀ ਅੰਦਰ ਫਸੇ ਹੋਏ ਨੇ। ਬਾਪੂ ਜੀ, ਤੁਸੀਂ ਅੰਦਰੋਂ ਹੀ ਆਏ ਹੋ ਹੁਣ?
ਮੈਨੂੰ ਤਾਂ ਪੁੱਤ ਉੱਚਾ ਸੁਣਦੇ ਤੇ ਨਾ ਮੈਨੂੰ ਆਉਣਾ ਜਾਂ ਉਹਨਾਂ ਜਿੰਨਾ ਮੁੰਡਿਆਂ ਨੂੰ ਫੜਾ।
ਅੱਛਾ, ਉੱਚਾ ਸੁਣਦਾ। ਵੀਰੇ, ਅੰਦਰ ਕਿੰਨੇ ਕੁ ਲੋਕ ਫਸੇ ਹੋਣੇ ਆ?
ਭਾਜੀ 16 ਪਿੰਡ ਆ ਅੰਦਰ ਸਾਰੇ ਭਾਜੀ, ਘਰੋਂ ਘਰੀ ਆ ਇਸ ਟਾਈਮ।
ਸਾਰੇ ਘਰੇ ਘਰੇ ਹੀ ਨੇ ਅੰਦਰ ਹੀ?
ਘਰੋਂ ਹੀ ਘਰੇ ਹੀ ਆ।
ਤੁਸੀਂ ਵੀ ਅੰਦਰ ਹੀ ਰਹਿ ਰਹੇ ਸੀਗੇ?
ਅੰਦਰ ਹੀ ਹੈ।
ਕਿੰਨੇ ਦਿਨਾਂ ਤੋਂ ਅੰਦਰ ਹੋ ਤੁਸੀਂ?
ਆਏ 17 ਦਿਨ ਹੋ ਗਏ ਨੇ।
17 ਦਿਨਾਂ ਤੋਂ ਅੰਦਰ ਹੀ ਹੋ? ਤੇ ਫਿਰ ਜਿਹੜਾ ਰਾਸ਼ਨ ਪਾਣੀ ਆ ਲੋਕ ਮੁਹੱਈਆ ਕਰਾ ਰਹੇ ਆ ਇੱਥੇ?
ਅੰਦਰ ਹੀ ਹੈ। ਹਾਂ, ਮਹਾਰਾਜ ਇਹੋ ਦਿੰਦੇ ਨੇ।
ਤੇ ਇਹ ਦਰਿਆ ਦੇ ਵਿੱਚ ਸੀਗਾ ਕਿ ਬਾਹਰ ਸੀਗਾ ਪਿੰਡ ਇਹ? ਪੈਲੀ ਕਿੰਨੀ ਆ?
ਇਹ ਦਰਿਆ ਦੇ ਵਿੱਚ ਹੀ ਇਹ 16 ਪਿੰਡ ਨੇ।
ਸਾਰੇ ਦਰਿਆ ਦੇ ਵਿੱਚ ਨੇ?
ਹਾਂ, ਉਹ ਬਣੇ ਦਰਿਆ, ਇਹ ਬਣੇ ਦਰਿਆ ਹੈ।
ਦੋਨੋਂ ਬੰਨੇ ਹੋ?
ਹਾਂ, ਦੋ ਬੰਨੇ ਆ, ਵਿੱਚ ਕਰਨੇ।
ਵਿਚਾਲੇ ਵਿਚਾਲੇ ਘਰ ਨੇ ਸਾਰੇ।
ਤੇ ਹੁਣ ਕਿੰਨੇ ਕੁ ਪਰਿਵਾਰ ਹੋਣਗੇ ਅੰਦਰ ਜੇ ਫਸੇ ਹੋਏ ਆ?
ਇੱਥੇ ਜੇ ਕੋਈ ਤਾਂ ਆ ਗਏ ਨੇ ਤੇ ਕੋਈ ਆਪਦੇ ਥਾਂ ਰਹਿੰਦਾ, ਕੋਈ ਜਿਹੜਾ ਆਪਦਾ ਸਮਾਨ ਦਾ ਰਾਖੀ ਰੱਖਣੀ ਹੈ, ਕੋਈ ਮਾਲ ਡੰਗਰ ਕਿੰਦਾ ਥਾਂ ਉੱਚਾ ਥੋੜ੍ਹਾ ਬੜਾ ਹੈਗਾ ਉਹ ਰੱਖੇ।
ਅੰਦਰ ਬੰਨ ਲਾਏ ਹੋਏ ਨੇ ਘਰਾਂ ਦੇ ਮੂਹਰੇ ਕਿ ਨਹੀਂ, ਉੱਪਰ ਕੋਠਿਆਂ ਚੜ੍ਹੇ ਹੋਏ ਆ,
ਨਹੀਂ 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 ਨਹੀਂ, ਤਾਂ ਕੋਠਿਆਂ ਤੇ।
ਛੱਤਾਂ ਤੇ ਚੜ੍ਹੇ ਹੋਏ ਆ ਸਾਰੇ ਪਰਿਵਾਰ ਹੀ?
ਹਾਂ ਹਾਂ,
ਤੇ ਫਿਰ ਹੁਣ ਬਾਪੂ ਔਖਾ ਹੀ ਲੱਗਦਾ ਹੈਗਾ ਐਦਾਂ ਰਹਿਣਾ ਵੀ ਆ 17 ਦਿਨ, ਤੁਸੀਂ ਕਹਿੰਦੇ ਹੋ ਰਹਿੰਦੇ ਹੋਗੇ
ਔਖੇ ਨਾਲ ਐਡੂ ਔਖੇ ਨਾਲ ਕੀ ਔਖਾ ਨਾ, ਹੋਰ ਵੀ ਆ ਜਾਏਗਾ 2 ਫੁੱਟ ਤਾਂ ਵੀ ਕੋਈ ਨਹੀਂ ਆ ਚੱਕਰ ਕੋਈ ਨਹੀਂ।
ਤਾਂ ਵੀ ਕੋਈ ਚੱਕਰ ਨਹੀਂ, ਚੜ੍ਹਦੀ ਕਲਾ ਹੈ।
ਜਿਹੜਾ ਹੁਣ ਅੱਜ ਜਿਹੜੀ ਹੋਣੀ ਹੋਵੇਗੀ ਚੜ੍ਹਦੀ ਕਲਾ ਮਹਾਰਾਜ ਦੀ।
ਇਹ ਪਹਿਲਾਂ ਵੀ ਕਲਾ ਮਾਰ ਪਈ ਹੈ ਇਦਾਂ ਦੀ?
ਹਾਂ ਹਾਂ, ਪਹਿਲੇ ਪਈ 88 ਹੱਟ ਇੱਕ ਸਾਲ ਛੱਡ ਕੇ ਅੱਗੇ ਹੀ ਪਈ ਮਾਰ ਉਦੋਂ।
ਪਹਿਲਾਂ ਮਾਰ ਪਈ ਹੈ ਇਦਾਂ ਦੀ 88 ਵੇਲੇ, 88 ਤੇ 90 ਆ 2023 ਦੇ ਵਿੱਚ
ਆਹੋ, ਨਹੀਂ ਆਹ ਮੈਂ ਪਿੱਛੋਂ ਹੀ ਪਈ ਆ। ਆਹੋ, ਤੇ ਉਦੋਂ ਇਹ ਭਗਤ ਮਾਨ ਨੇ ਕੁਛ ਨਹੀਂ ਦਿੱਤਾ ਨਾ।
ਕੁਛ ਨਹੀਂ ਦਿੱਤਾ ਹੈਗਾ।
ਉਦੋਂ ਮੈਂ ਆਂਡੇ ਦੇ ਪੈਸੇ ਦਊਂਗਾ, ਬੱਕਰੀ ਦੇ ਦਊਂਗਾ, ਗਾਂ ਦੇ ਦਊਂਗਾ, ਸਾਲਾ ਬਾਂਦਰ ਜਿਹਾ। ਹਾਂ, ਸਿੱਧੀ ਗੱਲ ਕਹੀਏ।
ਚਲੋ ਭਾਸ਼ਾ ਦੀ ਆਪਾਂ ਮਰਿਆਦਾ ਰੱਖਣੀ ਆ।
ਹਾਂ ਨਹੀਂ ਠੀਕ ਹੈ, ਭੈਣ ਕਇਆ ਲੈ ਕੇ ਬੇੜੀ ਬਹਿ ਗਿਆ।
ਤੇ
ਨਹੀਂ ਪੱਕੀ ਗੱਲ ਹੈ, ਅਗਲੇ ਮੂੰਹ ਨਾਲ ਗੱਲ ਕਰੂੰਗਾ, ਅਗਲੇ ਨੂੰ ਚੁਗਲੀ ਕਰੀ ਹੈ। ਹਾਂ ਹਾਂ,
ਓਏ ਓਏ ਨਹੀਂ, ਇਹ ਭਗਵੰਤ ਮਾਨ ਤਾਂ ਕਹਿੰਦੀ ਵੀ ਅਸੀਂ ਜਿਹੜੇ ਲੋਕਾਂ ਦੇ ਨੁਕਸਾਨ ਹੋਏ ਉਹ ਵੀ ਭਰਨਾਂਗੇ ਅਸੀਂ ਨਾਲ।
ਆਹ ਮੈਂ ਉਹ ਤਾਂ ਆਂਡੇ ਦਾ ਹੀ ਪੈਸਾ ਦਿੰਦਾ ਸੀ, ਮੈਂ 20 ਰੁਪਏ ਦਊਂਗਾ ਸਾਲਾ।
ਹਾਂ, ਗਾਲਾਂ ਗਾਲ ਕਾਹਨੂੰ ਕੱਢਣੀ ਆਪਾਂ, ਛੱਡੋ ਪਰੇ ਗਾਲ ਦਾ।
ਨਹੀਂ ਭੈਣ ਸਾਨੂੰ ਤਾਂ ਇਹਨੇ ਮਾਰਤਾ ਫੜ ਕੇ। ਹਾਂ ਨਹੀਂ ਮਾਰਦਾ ਵੀ ਤਾਂ ਕੋਈ ਡੰਗਰ ਮਰੇ ਹੁੰਦੇ ਪੈਸੇ ਤੇ ਕੋਠੇ ਡਿੱਗੇ ਹੁੰਦੇ ਨੂੰ ਦਿੱਤੇ।
ਮੁਆਵਜ਼ਾ ਵੀ ਨਹੀਂ ਮਿਲਿਆ। ਡੰਗਰ ਹੁਣ ਵੀ ਫਸੇ ਹੋਏ ਆ ਬਹੁਤ ਸਾਰੇ।
ਆ ਉੱਥੇ ਮੇਰੇ ਡੰਗਰ ਸਾਰੇ ਘਰਾਂ ਦੇ ਆ, ਐ ਘਰ ਦੇ ਵੀ ਨੇ।
ਅੱਛਾ, ਇਹਨਾਂ ਦੇ ਵੀ ਨੇ।
ਹਾਂ, ਇਹਨਾਂ ਦਾ ਪਰਲੇ ਦੇ ਵੀ ਨਹੀਂ, ਉਹਨਾਂ ਦੇ ਆ ਪਰਲੇ ਸਾਡੇ ਅੱਠਾਂ ਦਸਾਂ ਘਰਾਂ।
ਹੁਣ ਇੱਥੋਂ ਤੁਸੀਂ ਹੁਣ ਕੀ ਕਰਨ ਆਏ ਹੋ? ਵਾਪਸ ਰਾਸ਼ਨ ਲੈਣ ਆਏ ਹੋ?
ਨਹੀਂ ਨਹੀਂ, ਆਹੀ ਦੁੱਧ ਪਾਉਣਾ ਆ।
ਹਾਂ, ਉਹ ਦੁੱਧ ਉੱਥੋਂ ਚੋ ਕੇ ਫਿਰ ਇੱਧਰ ਲੈ ਕੇ ਆਉਂਦੇ ਹੋ?
ਆਵੇ ਪਏ ਸਾਡੇ ਆ ਬੰਦਾ, ਆ ਬੰਦਾ ਆਇਆ,
ਆਜੋ ਮਾੜਾ ਇੱਧਰ ਨੂੰ ਆਜੋ, ਮਾੜਾ ਜਿਹਾ ਆਜੋ ਮਾੜਾ ਜਿਹਾ।
ਆਇਆ ਆਵੇ ਪਾਉਣਾ ਆਇਆ।
ਸੋ ਇਹ ਦੇਖੋ ਕਿ ਬਾਪੂ ਜੀ ਚੜ੍ਹਦੀ ਕਲਾ ਚ ਇੰਨੇ ਨੇ ਵੀ ਘਰਾਂ ਦੇ ਵਿੱਚ ਜਿਹੜੀਆਂ ਛੱਤਾਂ ਦੇ ਉੱਤੇ ਮੱਝਾਂ ਜਿਹੜੀਆਂ ਬੰਨੀਆਂ ਹੋਈਆਂ ਨੇ ਤੇ ਉੱਥੋਂ ਹੀ ਦੁੱਧ ਚੋ ਚੋ ਕੇ ਲੈ ਕੇ ਆ ਰਹੇ ਨੇ, ਉੱਥੋਂ ਹੀ ਚੋ ਕੇ ਦੁੱਧ ਲਿਆ ਰਹੇ ਆ। ਮੈਂ ਹੁਣ ਬੂਟ ਲਾਉਣੇ ਬਣੇ ਇਹ ਕੱਟ ਮਲਾਈ। ਚਲੋ ਹੁਣ ਆਈ ਚੱਲਦੇ ਆ ਯਾਰ, ਦੇਖੀ ਜਾਓ। ਸੋ ਇਹ ਦੇਖੋ ਕਿ ਇਹ ਡਰਮ ਜਿਹੜੇ ਆ ਹੁਣ ਇੱਥੇ ਛੋਟੇ ਹਾਥੀ ਤੇ ਲੱਦੇ ਜਾ ਰਹੇ ਨੇ। ਇਹ ਹੁਣ ਲੈ ਕੇ ਕਿੱਧਰ ਜਾਣੇ ਆ ਫਿਰ, ਵੇਚਣੇ ਆ ਫਿਰ ਅੱਗੇ ਹੁਣ
ਇਹ ਜੀ ਇਹ ਗੌਰਮੈਂਟ ਦਾ ਹੀ ਹੈ, ਇਹ ਗੌਰਮੈਂਟ ਦਾ ਹੀ ਡੇਅਰੀ ਹੈ।
ਹੈ? ਇਹ ਉਹਦਾ ਕੰਪਨੀ ਦਾ ਆ।
ਹਾਂ ਪਟਾਸ।
ਵੇਰਕਾ ਦਾ ਸੈਂਟਰ ਆਪਣੇ ਕੋਲ, ਇਹ ਅੱਗੇ ਆਪਾਂ ਜਿੱਥੇ ਟੈਂਕਰ ਚੁੱਕਦਾ ਉੱਥੇ ਆਪਾਂ ਲੈ ਕੇ ਜਾਣਾ ਇਹਨੂੰ।
ਹਾਂ।
ਅੱਛਾ ਜੀ, ਅੱਛਾ ਟੈਂਕਰ ਤੱਕ ਲੈ ਕੇ ਜਾਓ।
ਹਾਂਜੀ ਹਾਂਜੀ ਹਾਂਜੀ, ਟੈਂਕਰ ਤੱਕ ਲੈ ਕੇ ਜਾਵਾਂਗੇ। ਇਧਰੋਂ ਪਿੰਡ ਚੋਂ ਲੈ ਕੇ ਆਏ ਆ ਲੋਕਾਂ ਦੇ ਘਰਾਂ ਚੋਂ।
ਇਹ ਇੱਕ ਪਿੰਡ ਦਾ ਦੁੱਧ ਵਾ ਜਾਂ ਬਾਕੀ ਪਿੰਡਾਂ 'ਚ ਵੀ ਇਕੱਠਾ ਕੀਤਾ?
ਨਹੀਂ, ਬਾਕੀ ਹੈਗਾ ਵਾ ਚੌਂ ਪੰਜਾਂ ਪਿੰਡਾਂ ਦਾ ਦੁੱਧ ਹੈ।
ਥੋੜਾ ਜਿਹਾ ਦੂਰ ਹੋ ਲੈ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਹੁਣ ਕਿੰਨੇ ਪਿੰਡ ਦੇਖ ਕੇ ਆਏ ਹੋ, ਹੁਣ ਅੱਗੇ ਜਾ ਕੇ ਕੀ ਅੰਦਰਲਾ ਮੰਜ਼ਰ ਕੀ ਆ?
ਮੰਜਰ ਤੇ ਭਾਜੀ ਅਸੀਂ ਵੀ ਇੱਧਰ ਦੇ ਰਹਿਣ ਵਾਲੇ ਆ ਤੇ ਮੰਜਰ ਤੇ ਬਹੁਤ ਬੁਰਾ ਵਾ।
ਜੇ ਤੇ ਪਾਣੀ ਦੀ ਮਤਲਬ ਇਹਦੋਂ ਹੋਰ ਚੜ੍ਹਦਾ ਵਾ ਤੇ ਫਿਰ ਤਾਂ ਸਥਿਤੀ ਬਹੁਤ ਮਾੜੀ ਆ। ਕਾਫੀ ਘਰਾਂ ਦੇ ਵਿੱਚ ਜਿਹੜਾ ਪਾਣੀ ਆ ਉਹਦੇ ਵੜ ਚੁੱਕਿਆ ਵਾ, ਡੰਗਰਾਂ ਦੇ ਥੱਲੇ ਪਾਣੀ ਆ, ਕਈਆਂ ਲੋਕਾਂ ਦੇ ਮਤਲਬ ਕਮਰਿਆਂ 'ਚ ਪਾਣੀ ਵੜ ਚੁੱਕਿਆ, ਇੰਨਾ ਪਾਣੀ ਹੋਣ ਦੇ ਬਾਵਜੂਦ ਵੀ। ਤੇ ਜੇ ਮੰਨ ਲਓ ਇਹਦੋਂ 2 ਫੁੱਟ ਹੋਰ ਉੱਪਰ ਚੜ੍ਹਦਾ ਵਾ ਤੇ ਫਿਰ ਤਾਂ ਬਹੁਤ ਬੁਰੇ ਹਾਲ ਆ।
ਬਹੁਤ ਬੁਰਾ ਹੋਊਗਾ।
ਹਾਂਜੀ ਹਾਂਜੀ ਹਾਂਜੀ।
ਬਾਪੂ ਉਹ ਇਹ ਕਹਿੰਦੇ ਜੋ 2 ਫੁੱਟ ਹੋਰ ਵੱਧ ਗਿਆ ਬੁਰਾ ਹਾਲ ਹੋ ਜਾਣਾ, ਤੁਸੀਂ ਕਹਿੰਦੇ ਕੋਈ ਚੱਕਰ ਹੀ ਨਹੀਂ।
ਕੋਈ ਉਹ ਫਿਰ ਨਹੀਂ ਨਹੀਂ, ਇਹੀ ਰੱਖਣਾ ਵੀ ਜੇ ਚਾੜੂ ਤੇ ਮਰ ਜਾਣ, ਮੋਟਰਾਂ ਹੀ ਮਰਨਾ, ਇਸ ਤਰ੍ਹਾਂ ਹੀ ਮਰ ਜਾਂਗੇ।
ਇੱਧਰ ਨੂੰ ਘੁੰਮ ਜਾਓ, ਇੱਧਰ ਨੂੰ।
ਹੈਂ, ਹਾਂ, ਅਸੀਂ ਤਾਂ ਇਹ ਗੱਲ ਕਹਿੰਦੇ ਆ।
ਤੁਸੀਂ ਇਹ ਦੇਖੋ ਵੀ ਤਸਵੀਰਾਂ ਦੇਖੋ, ਪਾਣੀ ਹੈ, ਇਹ ਪੁਲ ਵਾ, ਇਹ ਪੁਲ ਤੋਂ ਸੜਕ ਸਿੱਧੀ ਜਾਂਦੀ ਹੈ ਨਾ ਜੀ ਇਹ।
ਜਾਂਦੇ ਆ, ਇੱਕ ਆ ਜਾਂਦੀ, ਇੱਕ ਐਂ ਚਲੀ ਜਾਂਦੀ ਆ।
ਇੱਕ ਸੱਜੇ ਮੁੜ ਜਾਂਦੀ ਆ, ਉਹ ਸੜਕ ਟੁੱਟ ਗਈ ਹੋਣੀ ਆ ਹੁਣ ਤਾਂ ਉਹ ਸਾਰੀ।
ਨਹੀਂ ਨਹੀਂ, ਸੜਕ ਪਿੱਛੋਂ ਘਰੇ ਪਏ ਨੇ, ਘਰੇ ਜੀ।
ਉਹ ਘਰ ਬਿਲਕੁਲ ਸਾਹਮਣੇ, ਤੁਹਾਡਾ ਘਰ ਇੱਧਰ ਸਾਹਮਣੇ ਦਿੰਦਾ ਪਿਆ ਵਾ,
ਆਪਣਾ ਜਿਹੜਾ ਚਬਾਰਾ ਦੇਖਦਾ ਕਿ ਨਹੀਂ ਆ, ਉਹਦੇ ਅਗਲੇ ਬੰਨੇ ਮੇਰਾ ਘਰ ਹੈ।
ਉਹ ਸਾਹਮਣੇ ਵਾਲਾ, ਉਹ ਸਾਰੇ ਲੋਕਾਂ ਨੇ ਛੱਤਾਂ ਦੇ ਉੱਤੇ ਸਮਾਨ ਤਾਰਿਆ ਹੋਇਆ ਵਾ ਉੱਤੇ।
ਆ ਉੱਤੇ ਚੜੇ ਨਾ ਹੋਵੇ ਹੁਣ ਸਾਰੇ ਬੰਦੇ।
ਸਮਾਨ ਸਮੂਨ ਦੇਖੋ ਵੀ ਲੋਕਾਂ ਨੇ ਇੱਧਰਲੇ ਇਲਾਕਿਆਂ ਦਾ ਕਿੱਡਾ ਬੁਰਾ ਹਾਲ ਹੈ ਕਿ ਉੱਪਰਲੇ ਪਾਸੇ ਕਹਿੰਦੇ ਵੀ 17 ਦਿਨ ਹੋ ਗਏ ਨੇ ਇਸ ਪਾਣੀ ਦੀ ਮਾਰ ਝੱਲਦੇ ਹੋਇਆ ਤੇ ਉੱਪਰ ਛੱਤਾਂ ਦੇ ਉੱਤੇ ਜਿੰਨਾ ਵੀ ਸਮਾਨ ਰੱਖਿਆ ਹੋਇਆ ਤੇ ਜਿੰਨੇ ਵੀ ਬਲਦ ਨੇ ਜਾਂ ਹੋਰ ਗਾਵਾਂ ਮੱਝਾਂ ਨੇ ਛੱਤਾਂ ਦੇ ਉੱਤੇ ਬੰਨੀਆਂ ਹੋਈਆਂ ਨੇ, ਉੱਥੇ ਰੱਖੀਆਂ ਹੋਈਆਂ। ਨਾਲ ਉੱਥੇ ਦੁੱਧ ਵਾ ਜਿਹੜਾ ਚੋ ਕੇ ਬਿਲਕੁਲ ਇੱਥੇ ਨਾਲ ਇਸ ਛੋਟੇ ਹਾਥੀ ਦੇ ਵਿੱਚ ਭਰ ਕੇ ਲੈ ਕੇ ਆ ਹੁਣ ਜਾਣਗੇ ਇਹ, ਤੇ ਜਿਹੜੀ ਕੰਪਨੀਆਂ ਨੂੰ ਦੁੱਧ ਦੇਣਾ ਆ ਉਹ ਵੀ ਇੱਥੋਂ ਪੂਰਾ ਕਰਕੇ ਭੇਜਿਆ ਜਾਊਗਾ। ਤਾਂ ਇਹ ਬਾਊਪੁਰ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਸ ਵੇਲੇ ਕਿ ਬਾਊਪੁਰ ਦੇ ਵਿੱਚ ਇਹ ਇਲਾਕਾ ਵਾ ਜਿਹੜਾ ਡੁੱਬਿਆ ਤੇ 16 ਪਿੰਡ ਦੱਸੇ ਜਾ ਰਹੇ ਆ ਕਿ 16 ਪਿੰਡ ਇਸ ਮਾਰ ਦੀ ਹੇਠ ਜਿਹੜੇ ਆਏ ਨੇ ਤੇ ਰੈਸਕਿਊ ਆਪਰੇਸ਼ਨ ਜਿਹੜੇ ਲਗਾਤਾਰ ਚੱਲਦੇ ਪਏ ਨੇ, ਟੀਮਾਂ ਇੱਥੇ ਖੜੀਆਂ ਹੋਈਆਂ ਨੇ ਔਰ ਐਂਬੂਲੈਂਸ ਵੀ ਜਿਹੜੀ ਤਿਆਰ ਬਰ ਤਿਆਰ ਇੱਥੇ ਖੜਾਈ ਹੋਈ ਹੈ ਕਿ ਅਗਰ ਕਿਸੇ ਦੀ ਸਿਹਤ ਖਰਾਬ ਹੁੰਦੀ ਹੈ ਤਾਂ ਉਹਨਾਂ ਨੂੰ ਇੱਥੋਂ ਰੈਸਕਿਊ ਕਰਕੇ ਹਸਪਤਾਲ ਵਿੱਚ ਲਿਆਇਆ ਜਾਵੇ। ਤੇ ਜਿਹੜੇ ਲੋਕ ਅੰਦਰ ਪਿੰਡਾਂ ਦੇ ਵਿੱਚ ਆਪਣੇ ਘਰਾਂ ਦੇ ਛੱਤਾਂ 'ਤੇ ਚੜ੍ਹੇ ਹੋਏ ਨੇ, ਉਹ ਆਪਣਾ ਘਰ ਛੱਡਣ ਨੂੰ ਤਿਆਰ ਨਹੀਂ ਹੈਗੇ। ਹਾਲਾਂਕਿ ਰੈਸਕਿਊ ਕਰਨ ਦੇ ਲਈ ਟੀਮਾਂ ਪਹੁੰਚੀਆਂ ਸੀਗੀਆਂ, ਲੇਕਿਨ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਆਪਣੇ ਘਰਾਂ ਦੇ ਵਿੱਚ ਰਵਾਂਗੇ, ਅਸੀਂ ਘਰ ਨਹੀਂ ਛੱਡਣਾ ਹੈਗਾ, ਘਰ-ਬਾਰ ਨਹੀਂ ਛੱਡ ਸਕਦੇ, ਕਿਉਂਕਿ ਜਿੰਨੇ ਵੀ ਪਸ਼ੂ ਨੇ ਰੱਖੇ ਹੋਏ ਘਰਾਂ ਦੇ ਵਿੱਚ ਉਹ ਵੀ ਰੱਖੇ ਹੋਏ ਨੇ, ਉਹਨਾਂ ਦੀ ਵੀ ਦੇਖਭਾਲ ਕਰਨੀ ਪੈਣੀ ਹੈ, ਤਾਂ ਉਹਨੂੰ ਰੈਸਕਿਊ ਕਰਨਾ ਔਖਾ ਹੋ ਜਾਣਾ। ਇਸ ਕਰਕੇ ਇਹ ਤਸਵੀਰਾਂ ਸਾਹਮਣੇ ਤੁਹਾਨੂੰ ਤਸਵੀਰਾਂ ਇੱਕ ਵਾਰ ਦੁਬਾਰਾ ਦਿਖਾਉਂਦੇ ਹਾਂ ਕਿ ਸਾਹਮਣੇ ਜਿਹੜੇ ਲੋਕਾਂ ਨੂੰ ਇਸ ਰਸਤੇ ਦੇ ਬਾਰੇ ਪਤਾ ਹੈ ਕਿ ਉਹ ਆਪਣੇ ਟਰੈਕਟਰ ਦੇ ਰਾਹੀਂ ਅੱਗੇ ਘਰਾਂ ਦੇ ਵਿੱਚ ਜਾ ਰਹੇ ਨੇ, ਕਿਉਂਕਿ ਉਹਨਾਂ ਨੂੰ ਸੜਕਾਂ ਦਾ ਪਤਾ ਇੱਥੋਂ ਦਾ। ਲੇਕਿਨ ਜਿਹੜੇ ਲੋਕ ਇੱਥੇ ਰਹਿ ਰਹੇ ਨੇ, ਜੋ ਆਪਣਾ ਇੱਥੋਂ ਦਾ ਸਾਰਾ ਜਾਣਦੇ ਨੇ, ਆਪਣੇ ਜਿੰਨੇ ਵੀ ਪਸ਼ੂ ਰੱਖੇ ਹੋਏ ਨੇ ਉਹ ਆਪਣੇ ਘਰਾਂ ਦੇ ਛੱਤਾਂ ਦੇ ਉੱਤੇ ਉਹਨਾਂ ਨੂੰ ਰੱਖ ਕੇ ਉਹਨਾਂ ਨੂੰ ਪਾਲ ਵੀ ਰਹੇ ਨੇ, ਉਹਨਾਂ ਨੂੰ ਪੱਠੇ ਜਿੰਨਾ ਕੁਛ ਵੀ ਲਿਆਉਣਾ ਚਾਰਾ ਮੁਹੱਈਆ ਕਰਵਾਇਆ ਜਾ ਰਿਹਾ ਨਾਲ ਦੀ ਨਾਲ ਇੱਥੇ, ਤਾਂ ਕਿ ਪਸ਼ੂ ਨੇ ਜਿਹੜੇ ਉਹ ਭੁੱਖੇ ਨਾ ਮਰ ਜਾਣ। ਤਾਂ ਦੂਸਰੇ ਪਾਸੇ ਰੈਸਕਿਊ ਆਪਰੇਸ਼ਨ ਵੀ ਕਰੇ ਜਾ ਰਹੇ ਨੇ, ਜਿਹੜੇ ਲੋਕ ਘਰਾਂ ਦੇ ਵਿੱਚੋਂ ਬਾਹਰ ਆਉਣਾ ਚਾਹੁੰਦੇ ਨੇ ਉਹਨਾਂ ਨੂੰ ਬੇੜਿਆਂ ਦੇ ਰਾਹੀਂ ਬਾਹਰ ਵੀ ਲਿਆਂਦਾ ਜਾ ਰਿਹਾ ਹੈ ਤੇ ਅਗਰ ਕਿਸੇ ਨੂੰ ਮੈਡੀਕਲ ਸਹੂਲਤ ਚਾਹੀਦੀ ਹੈ ਤਾਂ ਉਹਨਾਂ ਨੂੰ ਮੈਡੀਕਲ ਸਹੂਲਤ ਵੀ ਜਿਹੜੀ ਇੱਥੇ ਦਿੱਤੀ ਜਾ ਰਹੀ ਹੈ। ਤਾਂ ਇਸੇ ਤਰ੍ਹਾਂ ਤੁਹਾਨੂੰ ਹੋਰ ਵੀ ਤਸਵੀਰਾਂ ਦਿਖਾਵਾਂਗੇ ਬਾਊਪੁਰ ਦੇ ਨਾਲ ਨਾਲ ਲੱਗਦੇ ਜਿੰਨੇ ਪਿੰਡ ਹੈਗੇ ਨੇ ਅੰਦਰਲੇ ਜਾਂ ਪਾਸੇ ਵੀ ਜਿਹੜੇ ਇਸ ਮਾਰ ਦੇ ਹੇਠਾਂ ਆਏ ਨੇ, ਤੇ ਨਾਲ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਸਾਂਝੀਆਂ ਵੀ ਕਰਦੇ ਰਵਾਂਗੇ, ਜਾਣਕਾਰੀ ਵੀ ਦਿੰਦੇ ਰਵਾਂਗੇ। ਸੋ ਵਧੇਰੀ ਅਪਡੇਟਸ ਜੁੜੇ ਰਹੋ Mitti ਦੇ ਨਾਲ।